ਅੱਛਾ।
ਜੀਤ ਮਹਿੰਦਰ ਸਿੱਧੂ ਦਾ ਬਠਿੰਡੇ ਤੋਂ ਉਤਾਰਨਾ ਕਾਂਗਰਸ ਵੱਲੋਂ ਤੈਅ ਆ ਸਮਝੌਤਾ ਇਹਨਾਂ ਦਾ। ਜੇ ਹੁਣ ਤੱਕ ਦੇ ਜਿੰਨੇ ਉਮੀਦਵਾਰ ਉਤਾਰੇ ਆ ਕਾਂਗਰਸ ਨੇ, ਸਭ ਤੋਂ ਕਮਜ਼ੋਰ ਉਮੀਦਵਾਰ ਬਠਿੰਡੇ ਕਿਉਂ ਦਿੱਤਾ ਗਿਆ? ਹਾਲਾਂਕਿ ਇਦੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਬਾਪੂ ਬਲਕੌਰ ਸਿੰਘ ਦੀ ਚਰਚਾ ਵੀ ਆਈ, ਰਾਜਾ ਵੜਿੰਗ ਦੀ ਚਰਚਾ ਲਗਾਤਾਰ, ਰਾਜੇ ਵੜਿੰਗ ਦੇ ਘਰੋਂ ਬੀਬਾ ਅੰਮ੍ਰਿਤਾ ਵੜਿੰਗ ਲਗਾਤਾਰ ਪ੍ਰਚਾਰ ਕਰ ਰਹੀ ਸੀ, ਪਿੰਡਾਂ ਜਾ ਰਹੀ ਸੀ, ਪਰ ਐਨ ਮੌਕੇ ਤੇ ਆ ਕੇ ਸਮਝੌਤੇ ਤਹਿਤ ਜੀਤ ਮਹਿੰਦਰ ਸਿੱਧੂ ਨੂੰ ਕਿਉਂ ਉਤਾਰਿਆ ਗਿਆ? ਕਿਉਂਕਿ ਬਾਦਲਾਂ ਦਾ ਤੇ ਕਾਂਗਰਸ ਦਾ, ਰਾਜੇ ਵੜਿੰਗ ਦਾ ਖਾਸ ਤੌਰ ਤੇ ਮੈਂ ਕਹੂੰਗਾ, ਇਹਨਾਂ ਦਾ ਅੰਦਰ ਖਾਤੇ ਸਮਝੌਤਾ ਵੀ ਅਸੀਂ ਇੱਥੋਂ ਆਪਣਾ ਜਿਹੜਾ ਉਮੀਦਵਾਰ ਆ ਕਮਜ਼ੋਰ ਦੇਵਾਂਗੇ। ਹੋ ਸਕਦਾ ਕੱਲ੍ਹ ਨੂੰ ਜਾਂ ਪਰਸੋਂ ਜਿਹੜਾ ਐਲਾਨ ਹੋ ਜੇ, ਅਗਲੀ ਲਿਸਟ ਦੇ ਵਿੱਚ ਆ ਜੇ ਕਿ ਰਾਜਾ ਵੜਿੰਗ ਜਾਂ ਰਾਜੇ ਵੜਿੰਗ ਦੇ ਘਰੋਂ ਫਿਰੋਜ਼ਪੁਰ ਤੋਂ ਚੋਣ ਲੜਾਈ ਲੜਾਈ ਜਾਊਗੀ।
ਹੂੰ
ਉੱਥੋਂ ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਕਹਿ ਚੁੱਕਿਆ ਕਿ ਅਸੀਂ ਚੋਣ ਮੈਂ ਪਿੱਛੇ ਹਟ ਗਿਆ, ਮੈਂ ਨਹੀਂ ਲੜਦਾ। ਉਹ ਅਸਲ ਦੇ ਵਿੱਚ ਇਸ ਵੇਲੇ ਜਿਵੇਂ ਬਠਿੰਡਾ ਪਟਿਆਲਾ ਹੁੰਦਾ ਰਿਹਾ, ਹੁਣ ਬਠਿੰਡਾ ਫਿਰੋਜ਼ਪੁਰ ਹੋਇਆ ਵੀ ਫਿਰੋਜ਼ਪੁਰ ਦੇ ਵਿੱਚ ਇਹ ਬਾਦਲ ਉਹਦੀ ਹਮਾਇਤ ਕਰਨਗੇ, ਰਾਜੇ ਵੜਿੰਗ ਦੀ ਹਮਾਇਤ ਕਰਨਗੇ, ਤੇ ਉਹ ਇੱਥੋਂ ਇਹਨਾਂ ਨੂੰ ਕਮਜ਼ੋਰ ਉਮੀਦਵਾਰ ਦੇ ਕੇ ਇਹਨਾਂ ਨੂੰ ਜਿਤਾਉਣ ਦਾ ਯਤਨ ਕਰਨਗੇ।
ਹੂੰ
ਤੇ ਹੁਣ ਤੱਕ ਬਾਦਲਾਂ ਨੇ ਕਿਉਂ ਨਹੀਂ ਐਲਾਨ ਕੀਤਾ ਫਿਰ? ਬਾਦਲਾਂ ਦਾ ਐਨ ਜਦੋਂ ਸਾਰੇ ਸਮਝੌਤੇ ਸਮਝੌਤੇ ਤੈਅ ਹੋ ਗਏ ਉਦੋਂ ਐਲਾਨ ਕਰਨਗੇ।
ਹੂੰ
ਇਹ ਦੇਖਦੇ ਰਹੇ ਵੀ ਜੇ ਨਾ ਕੋਈ ਗੱਲਬਾਤ ਆਪਣੀ ਬਣੀ, ਕੋਈ ਮਜ਼ਬੂਤ ਬੰਦਾ ਆ ਗਿਆ, ਲੈ ਮੈਂ ਸ਼ਰਤ ਕਰਦਾ ਜੇ ਕਦੇ ਇੱਥੇ ਸਿੱਧੂ ਮੂਸੇਵਾਲੇ ਦੇ ਬਾਪੂ ਨੂੰ ਟਿਕਟ ਦੇਣ ਦੀ ਕਾਂਗਰਸ ਕਦੇ ਚੋਣ ਨਹੀਂ ਲੜਦੀ ਹਰਸਿਮਰਤ ਇੱਥੋਂ। ਲੋਕਾਂ ਨੇ ਫੈਸਲਾ ਕਰਨਾ ਕਿ ਲੋਕ ਕਿਹਦਾ ਸਾਥ ਦੇਣਗੇ, ਬੇਅਦਬੀਆਂ ਕਰਾਉਣ ਵਾਲਿਆਂ ਦਾ, ਕਰਨ ਵਾਲਿਆਂ ਦਾ, ਪੰਜਾਬ ਦੇ ਹੱਕ ਵੇਚਣ ਵਾਲਿਆਂ ਦਾ, ਜਾਂ ਜਿਹੜੇ ਪੰਜਾਬ ਨੂੰ ਬਚਾਉਣ ਲਈ ਅੱਜ ਵੀ ਦੁਹਾਈ ਪਾ ਰਹੇ, ਲਗਾਤਾਰ ਪ੍ਰਚਾਰ ਕਰੇ ਉਹਨਾਂ ਦਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਅੱਜ ਗੱਲ ਕਰਾਂਗੇ ਬਠਿੰਡਾ ਲੋਕ ਸਭਾ ਹਲਕੇ ਦੀ। ਚਰਚਾ ਦੇ ਵਿੱਚ ਆ, ਚਰਚਾ 'ਚ ਪਤਾ ਹੀ ਆ ਬਾਈ, ਹਰ ਵਾਰੀ ਇਹੀ ਹਲਕਾ ਹੁੰਦਾ ਹੈ। ਕਿਉਂ ਹੁੰਦਾ ਸਭ ਨੂੰ ਪਤਾ। ਬਾਦਲ ਪਰਿਵਾਰ ਇੱਥੋਂ ਇਲੈਕਸ਼ਨ ਲੜਦਾ ਤੇ ਉਹਨਾਂ ਨੂੰ ਚੁਣੌਤੀ ਦੇਣ ਵਾਲੇ ਲੋਕ ਵੀ ਓਨੇ ਹੀ ਮਜ਼ਬੂਤ ਉਤਾਰੇ ਜਾਂਦੇ ਆ। ਕਾਂਗਰਸ ਪਾਰਟੀ ਨੇ ਐਲਾਨ ਕਰਤਾ, ਆਮ ਆਦਮੀ ਪਾਰਟੀ ਨੇ ਐਲਾਨ ਕਰਤਾ, ਲੱਖਾ ਸਿੰਘ ਸਿਧਾਣਾ ਐਲਾਨ ਕਰ ਚੁੱਕੇ ਆ ਕਿ ਮੈਂ ਇੱਥੋਂ ਇਲੈਕਸ਼ਨ ਲੜ ਰਿਹਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਲੱਖਾ ਸਿੰਘ ਸਿਧਾਣਾ ਨੇ। ਕਾਂਗਰਸ ਦੇ ਕੈਂਡੀਡੇਟ ਦਾ ਜਦੋਂ ਦਾ ਐਲਾਨ ਹੋਇਆ, ਬਹੁਤ ਸਾਰੀਆਂ ਚਰਚਾਵਾਂ ਬਠਿੰਡੇ ਦੇ ਵਿੱਚ ਛਿੜੀਆਂ ਹੋਈਆਂ ਗਈਆਂ, ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਪਰ ਮੈਂ ਲੱਖਾ ਸਿੰਘ ਸਿਧਾਣਾ ਤੋਂ ਪੁੱਛਦਾ, ਕਿਵੇਂ ਦੇਖਦੇ ਹੋ ਹੁਣ ਕਾਂਗਰਸ ਨੇ ਐਲਾਨ ਕਰਤਾ, ਹਾਲਾਂਕਿ ਬਾਦਲ ਪਰਿਵਾਰ ਨੇ ਹਜੇ ਤੱਕ ਐਲਾਨ ਨਹੀਂ ਕਰਿਆ?
ਬਾਦਲਾਂ ਦਾ ਐਨ ਜਦੋਂ ਸਾਰੇ ਸਮਝੌਤੇ ਸਮਝੌਤੇ ਤੈਅ ਹੋ ਗਏ ਉਦੋਂ ਐਲਾਨ ਕਰਨਗੇ।
ਹੂੰ ਅੱਛਾ।
ਜੀਤ ਮਹਿੰਦਰ ਸਿੱਧੂ ਦਾ ਬਠਿੰਡੇ ਤੋਂ ਉਤਾਰਨਾ ਕਾਂਗਰਸ ਵੱਲੋਂ ਤੈਅ ਆ ਸਮਝੌਤਾ ਇਹਨਾਂ ਦਾ।
ਹੂੰ
ਜੇ ਹੁਣ ਤੱਕ ਦੇ ਜਿੰਨੇ ਉਮੀਦਵਾਰ ਉਤਾਰੇ ਆ ਕਾਂਗਰਸ ਨੇ, ਸਭ ਤੋਂ ਕਮਜ਼ੋਰ ਉਮੀਦਵਾਰ ਬਠਿੰਡੇ ਕਿਉਂ ਦਿੱਤਾ ਗਿਆ?
ਹੂੰ
ਹਾਲਾਂਕਿ ਇਦੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਬਾਪੂ ਬਲਕੌਰ ਸਿੰਘ ਦੀ ਚਰਚਾ ਵੀ ਆਈ, ਰਾਜਾ ਵੜਿੰਗ ਦੀ ਚਰਚਾ ਲਗਾਤਾਰ, ਰਾਜੇ ਵੜਿੰਗ ਦੇ ਘਰੋਂ ਬੀਬਾ ਅੰਮ੍ਰਿਤਾ ਵੜਿੰਗ ਲਗਾਤਾਰ ਪ੍ਰਚਾਰ ਕਰ ਰਹੀ ਸੀ, ਪਿੰਡਾਂ ਜਾ ਰਹੀ ਸੀ, ਕਈ ਪਿੰਡਾਂ 'ਚ ਵਿਰੋਧ ਵੀ ਹੋਇਆ, ਤੁਸੀਂ ਦੇਖਿਆ ਉਹਦਾ।
ਹੂੰ
ਪਰ ਐਨ ਮੌਕੇ ਤੇ ਆ ਕੇ ਸਮਝੌਤੇ ਤਹਿਤ ਜੀਤਮਹਿੰਦਰ ਸਿੱਧੂ ਨੂੰ ਕਿਉਂ ਉਤਾਰਿਆ ਗਿਆ? ਕਿਉਂਕਿ ਬਾਦਲਾਂ ਦਾ ਤੇ ਕਾਂਗਰਸ ਦਾ, ਰਾਜੇ ਵੜਿੰਗ ਦਾ ਖਾਸ ਤੌਰ ਤੇ ਮੈਂ ਕਹੂੰਗਾ, ਇਹਨਾਂ ਦਾ ਅੰਦਰ ਖਾਤੇ ਸਮਝੌਤਾ ਵੀ ਅਸੀਂ ਇੱਥੋਂ ਆਪਣਾ ਜਿਹੜਾ ਉਮੀਦਵਾਰ ਆ ਕਮਜ਼ੋਰ ਦੇਵਾਂਗੇ।
ਹੂੰ
ਇਹ ਪਹਿਲਾਂ ਵੀ ਸਮਝੌਤੇ ਹੁੰਦੇ ਰਹੇ ਬਾਦਲਾਂ ਦੇ ਕੈਪਟਨ ਦੇ ਨਾਲ, ਕੈਪਟਨ ਤੋਂ ਪਰਨੀਤ ਕੌਰ ਜਿੱਤਦੀ ਰਹੀ ਇੱਥੋਂ, ਉਹ ਆਪਣਾ ਬੰਦਾ ਕਮਜ਼ੋਰ ਦਿੰਦੇ ਰਹੇ। ਤੁਸੀਂ ਦੇਖੋ, ਹੋ ਸਕਦਾ ਕੱਲ੍ਹ ਨੂੰ ਜਾਂ ਪਰਸੋਂ ਜਿਹੜਾ ਐਲਾਨ ਹੋ ਜੇ, ਅਗਲੀ ਲਿਸਟ ਦੇ ਵਿੱਚ ਆ ਜੇ ਕਿ ਰਾਜਾ ਵੜਿੰਗ ਜਾਂ ਰਾਜੇ ਵੜਿੰਗ ਦੇ ਘਰੋਂ ਫਿਰੋਜ਼ਪੁਰ ਤੋਂ ਚੋਣ ਲੜਾਈ ਲੜਾਈ ਜਾਊਗੀ।
ਹੂੰ
ਉੱਥੋਂ ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਕਹਿ ਚੁੱਕਿਆ ਕਿ ਅਸੀਂ ਚੋਣ, ਮੈਂ ਪਿੱਛੇ ਹਟ ਗਿਆ, ਮੈਂ ਨਹੀਂ ਲੜੂੰਗਾ। ਉਹ ਅਸਲ ਦੇ ਵਿੱਚ ਇਸ ਵੇਲੇ ਜਿਵੇਂ ਬਠਿੰਡਾ ਪਟਿਆਲਾ ਹੁੰਦਾ ਰਿਹਾ, ਹੁਣ ਬਠਿੰਡਾ ਫਿਰੋਜ਼ਪੁਰ ਹੋਇਆ ਵੀ ਫਿਰੋਜ਼ਪੁਰ ਦੇ ਵਿੱਚ ਇਹ ਬਾਦਲ ਉਹਦੀ ਹਮਾਇਤ ਕਰਨਗੇ, ਰਾਜੇ ਵੜਿੰਗ ਦੀ ਹਮਾਇਤ ਕਰਨਗੇ, ਤੇ ਉਹ ਇੱਥੋਂ ਇਹਨਾਂ ਨੂੰ ਕਮਜ਼ੋਰ ਉਮੀਦਵਾਰ ਦੇ ਕੇ ਇਹਨਾਂ ਨੂੰ ਜਿਤਾਉਣ ਦਾ ਯਤਨ ਕਰਨਗੇ।
ਹੂੰ ਹੂੰ
ਇੱਕ ਸਮਝੌਤਾ ਇਹਨਾਂ ਦਾ ਇਹ ਹੋਇਆ।
ਹੂੰ
ਦੂਜਾ ਸਮਝੌਤਾ ਇਹਨਾਂ ਦਾ ਇਹ ਹੋਇਆ ਕਿ ਜਿਸ ਤਰੀਕੇ ਦੇ ਨਾਲ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਬੇਟੇ ਤੇ ਉਹਨਾਂ ਦੀ ਨੂੰਹ ਬੀਜੇਪੀ 'ਚ ਭੇਜੇ ਗਏ, ਗਏ ਨਹੀਂ ਭੇਜੇ ਗਏ।
ਬੀਜੇਪੀ ਭੇਜੇਗੇ।
ਇਹਨਾਂ ਨੂੰ ਪਤਾ ਸੀ ਵੀ ਕੋਈ ਸਰੂਪ ਵਰਗਾ ਜਾਂ ਕੋਈ ਵੀ ਹੋਰ ਬੰਦੇ ਨੂੰ ਬੀਜੇਪੀ ਟਿਕਟ ਦਿੰਦੇ ਆ, ਸ਼ਾਇਦ ਉਹ ਉਨੇ ਸਾਡੇ ਫਿੱਟ ਨਾ ਬੈਠੇ, ਉਹ ਨਾ ਮੰਨਣ ਆਪਣੀ ਗੱਲ ਨੂੰ ਵੀ ਇਹ ਸਾਡੇ ਪਰਿਵਾਰ ਚੋਂ ਭਰੋਸੇਮੰਦ ਬੰਦੇ ਆ, ਇਹਨਾਂ ਨੂੰ ਕਿਸੇ ਤਰੀਕੇ ਨਾਲ ਉਧਰ ਭੇਜ ਕੇ ਤੇ ਉਹ ਵੋਟਾਂ ਦਾ ਵੀ ਲੈਣ ਦੇਣ ਇਹ ਇਕੱਠਾ ਹੀ ਕਰਨਗੇ।
ਓਕੇ। ਹੂੰ ਹੂੰ ਹੂੰ
ਹੁਣ ਇੱਕ ਪਾਸੇ ਮਲੂਕਾ ਸਾਹਿਬ ਕਹਿ ਰਹੇ ਆ ਕਿ ਸਾਡਾ ਪਰਿਵਾਰ ਹੈ, ਅਸੀਂ ਇਕੱਠੇ ਆ, ਇੱਕ ਪਾਸੇ ਕਹਿ ਰਹੇ ਆ ਕਿ ਮੈਂ ਕਿਹਾ ਸੀਗਾ ਉਹ ਮੰਨੇ ਨਹੀਂ, ਮੈਂ ਬਾਦਲਾਂ ਨਾਲ ਆ ਤੇ ਮੇਰਾ ਪਰਿਵਾਰ ਬੀਜੇਪੀ ਨਾਲ, ਇਹ ਕਿਵੇਂ ਹੋ ਸਕਦਾ?
ਹੂੰ
ਇੱਕ ਵਾਰ ਤੁਸੀਂ ਕਹਿ ਰਹੇ ਹੋ ਸਾਡਾ ਪਰਿਵਾਰ ਹੈ, ਅਸੀਂ ਇੱਕ ਆ, ਇਕੱਠੇ ਰਹਿੰਦੇ ਆ, ਦੂਜੇ ਪਾਸੇ ਤੁਹਾਡੀ ਮੰਨੇ ਨਾ ਜਾਵੇ, ਇਹ ਨਹੀਂ ਹੋ ਸਕਦਾ।
ਹੂੰ
ਸੋ ਸਾਰੀਆਂ ਪੂਰੀਆਂ ਇਹ ਕਹਾਣੀਆਂ ਗਿਣ ਮਿੱਥ ਕੇ ਇਹ ਜਿਹੜੀਆਂ ਰਚੀਆਂ ਗਈਆਂ ਨੇ।
ਹੂੰ
ਹੁਣ ਤੁਸੀਂ ਦੇਖੋ ਵੀ ਇੱਧਰੋਂ ਜੀਤਮਹਿੰਦਰ ਸਿੱਧੂ ਵੀ ਤਾਂ ਦੋ ਮਹੀਨੇ ਪਹਿਲਾਂ ਅਕਾਲੀ ਦਲ ਚੋਂ ਗਿਆ।
ਬਿਲਕੁਲ ਬਿਲਕੁਲ।
ਸਾਰਾ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਅਸਲ ਦੇ ਵਿੱਚ ਇੱਥੇ ਗਿੱਟਮਿੱਟ ਕੀ ਹੋ ਰਹੀ ਹੈ, ਕਿਸ ਤਰੀਕੇ ਨਾਲ ਚੋਣ ਲੜੀ ਜਾ ਰਹੀ ਹੈ ਬਠਿੰਡੇ ਦੀ।
ਹੂੰ ਤਿੰਨ ਉਮੀਦਵਾਰ ਤਾਂ ਸਿੱਧੇ ਸਿੱਧੇ ਫਿਰ ਅਕਾਲੀ ਦਲ ਨਾਲ ਰਿਲੇਟਡ ਹੀ ਹੋ ਗਏ, ਕਿਉਂਕਿ ਉਹ ਦੋ ਮਹੀਨੇ ਪਹਿਲਾਂ ਜੀਤਮਿੰਦਰ ਸਿੰਘ ਗਏ ਆ, ਤੇ ਜੇ ਬੀਜੇਪੀ ਮਲੂਕਾ ਪਰਿਵਾਰ ਨੂੰ ਟਿਕਟ ਦਿੰਦੀ ਆ ਤੇ ਉਹ
ਉਹ ਵੀ ਅਕਾਲੀ ਦਲ ਦਾ ਹਿੱਸਾ, ਉਹ ਵੀ ਅਕਾਲੀ ਦਲ ਚੋਂ ਗਏ ਨੇ, ਉਧਰੋਂ ਉਸ ਸੈਟਿੰਗ ਦੇ ਨਾਲ।
ਹਾਂ ਹੂੰ
ਇਹ ਤਾਂ ਹੁਣ ਇਹਦਾ ਜਮ ਸ਼ਰੇਆਮ ਪਤਾ ਲੱਗਦਾ ਨਾ ਵੀ ਕਿਸੇ ਵੀ ਰਾਜੇ ਵੜਿੰਗ ਦੇ ਮੁਕਾਬਲੇ ਜਾਂ ਰਾਜੇ ਵੜਿੰਗ ਦੇ ਘਰੋਂ ਉਹਨਾਂ ਦੇ ਮੁਕਾਬਲੇ ਦਾ ਜੀਤ ਮਹਿੰਦਰ ਕਿਤੇ ਵੀ ਨਹੀਂ ਖੜਦਾ।
ਹੂੰ
ਜੀਤ ਮਹਿੰਦਰ ਦੇ ਜੇ ਦੇਖੀਏ ਆਪਾਂ ਤਾਂ ਇਸ ਲਈ ਇਹ ਸਾਰੀਆਂ ਪੂਰੀਆਂ ਸਮਝੌਤੇ ਤਹਿਤ ਚੋਣਾਂ ਲੜੀਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ
ਪਰ ਪਰ ਐਂ ਕਿਉਂ ਆ ਵੀ ਬਾਕੀ ਥਾਵਾਂ ਤੇ ਹੈਵੀ weight ਉਤਾਰੇ ਆ ਉਹਨਾਂ ਨੇ ਸਾਰੇ, ਮਤਲਬ ਖੁਦ ਉਹ ਕਹਿੰਦੇ ਆ ਵੀ ਐਤਕੀ ਸਾਰੇ ਤਕੜੇ ਉਤਾਰਨੇ ਆ, ਤੇ ਬਠਿੰਡਾ ਸੀਟ ਬਾਰੇ ਕੀ ਹੋ ਗਿਆ, ਇੱਥੇ ਕਮਜ਼ੋਰ ਕਿਉਂ ਫਿਰ ਉਤਾਰਿਆ ਗਿਆ?
ਉਹੀ ਤੁਹਾਨੂੰ ਮੈਂ ਦੱਸਦਾ ਰਿਹਾ ਨਾ ਵੀ ਕਿਸ ਤਰੀਕੇ ਦੇ ਨਾਲ ਸਮਝੌਤੇ ਨੇ ਅੰਦਰ ਖਾਤੇ।
ਹਾਂ
ਹੁਣ ਤੱਕ ਬਾਦਲਾਂ ਨੇ ਕਿਉਂ ਨਹੀਂ ਐਲਾਨ ਕੀਤਾ ਫਿਰ?
ਹੂੰ
ਇਹ ਦੇਖਦੇ ਰਹੇ ਵੀ ਜੇ ਨਾ ਕੋਈ ਗੱਲਬਾਤ ਆਪਣੀ ਬਣੀ, ਕੋਈ ਮਜ਼ਬੂਤ ਬੰਦਾ ਆ ਗਿਆ। ਲੈ ਮੈਂ ਸ਼ਰਤ ਕਰਦਾ, ਜੇ ਕਦੇ ਇੱਥੇ ਸਿੱਧੂ ਮੂਸੇਵਾਲੇ ਦੇ ਬਾਪੂ ਨੂੰ ਟਿਕਟ ਦੇਣ ਦੀ ਕਾਂਗਰਸ ਕਦੇ ਚੋਣ ਨਹੀਂ ਲੜਦੀ ਹਰਸਿਮਰਤ ਇੱਥੋਂ,
ਹੂੰ
ਇੱਕ ਤਾਂ ਹੋਰ ਜਾਂਦੇ। ਇਹਨਾਂ ਨੇ ਸਾਰਾ ਇਹ ਜੋੜ ਤੋੜ ਕਰਕੇ ਦੇਖਿਆ, ਸਮਝੌਤੇ ਸਮਝੌਤੇ ਕਰਦਿਆਂ ਕਰਾਉਂਦਿਆਂ ਨੂੰ ਹੌਲੀ ਹੌਲੀ ਆਹ ਜਿਹੜਾ ਟਾਈਮ ਇਹਨਾਂ ਦਾ ਆ ਗਿਆ।
ਹੂੰ ਹੂੰ
ਇਸ ਕਰਕੇ ਇਹ ਅੰਦਰ ਖਾਤੇ ਇਹਨਾਂ ਨੇ ਇੱਕੋ ਗੱਲਾਂ ਬਾਤਾਂ ਨੇ। ਇਹ ਹੁਣ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਕਿ ਤੁਸੀਂ ਕੀ ਕਰਨਾ।
ਹੂੰ ਪਰ ਲੋਕ ਲੋਕਾਂ ਕੋਲੇ ਰਾਹ ਕੀ ਬਚਦੀ ਹੈ? ਜੇ ਤੁਸੀਂ ਕਹਿੰਦੇ ਹੋ ਵੀ ਯਾਰ ਇੰਨੇ ਸਮਝੌਤੇ ਹੋ ਜਾਂਦੇ ਆ, ਫਿਰ ਲੋਕਾਂ ਲਈ ਰਾਹ ਕੀ ਬਚਦੀ ਆ? ਉਹਨਾਂ ਦੇ ਤਾਂ ਮੁੱਦੇ ਵੀ ਰੁੱਲ ਜਾਣਗੇ, ਚਾਹੇ ਉਹ ਬੇਅਦਬੀ ਦਾ ਮੁੱਦਾ ਜਾਂ ਹੋਰ ਮੁੱਦੇ ਆ। ਫਿਰ ਜੇ ਸਾਰਾ ਕੁਝ ਹੀ ਜੇ ਹੈ, ਮੈਂ ਤਾਂ ਇਹ ਕਹਿ ਰਿਹਾ, ਮੇਰੇ ਕੋਲੇ ਕੋਈ ਸਬੂਤ ਨਹੀਂ, ਪਰ ਜੇ ਫਿਕਸ ਹੈ, ਇਸ ਹੱਦ ਤੱਕ ਆ ਕੈਂਡੀਡੇਟਸ, ਤੇ ਲੋਕਾਂ ਕੋਲੇ ਫਿਰ ਆਪਸ਼ਨ ਵੀ ਕੀ ਆ?
ਦੇਖੋ, ਇੱਕ ਪਾਸੇ ਉਹ ਲੋਕ ਨੇ ਜਿਹੜੇ ਬੇਅਦਬੀਆਂ ਕਰਾਉਣ ਵਾਲੇ ਨੇ, ਕਰਨ ਵਾਲੇ ਨੇ, ਪੰਜਾਬ ਨੂੰ ਰੋਲਣ ਵਾਲੇ ਨੇ ਪੈਰਾਂ 'ਚ, ਪੰਜਾਬ ਦੇ ਸਮਝੌਤੇ ਕਰਨ ਵਾਲੇ ਨੇ, ਸੈਂਟਰ ਦੇ ਅੱਗੇ ਜਿੰਨੇ ਪੰਜਾਬ ਦੇ ਹੱਕ ਉਹ ਵੇਚਣ ਵਾਲੇ ਨੇ।
ਹੂੰ
ਇੱਕ ਪਾਸੇ ਉਹ ਧਿਰਾਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ, ਅੰਦਰ ਖਾਤੇ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਗਿੱਟਮਿੱਟ ਹੋ ਰਹੀ ਹੈ।
ਹੂੰ ਹੂੰ ਹੂੰ
ਇੱਕ ਪਾਸੇ ਉਹ ਲੋਕ ਲੜ ਰਹੇ ਆ ਚੋਣਾਂ, ਇੱਕ ਪਾਸੇ ਜਿਹੜੇ ਲਗਾਤਾਰ ਇਸ ਗੱਲ ਦੇ ਖਿਲਾਫ ਲਗਾਤਾਰ ਪ੍ਰਚਾਰ ਵੀ ਕਰਦੇ ਰਹੇ, ਲੜਾਈਆਂ ਵੀ ਲੜਦੇ ਰਹੇ, ਸੰਘਰਸ਼ ਵੀ ਕਰਦੇ ਰਹੇ, ਇੱਕ ਪਾਸੇ ਉਹ ਲੋਕ ਖੜੇ ਆ।
ਹੂੰ
ਸੋ ਇਹ ਲੋਕਾਂ ਨੇ ਫੈਸਲਾ ਕਰਨਾ ਕਿ ਲੋਕ ਕਿਹਦਾ ਸਾਥ ਦੇਣਗੇ, ਬੇਅਦਬੀਆਂ ਕਰਾਉਣ ਵਾਲਿਆਂ ਦਾ, ਕਰਨ ਵਾਲਿਆਂ ਦਾ, ਪੰਜਾਬ ਦੇ ਹੱਕ ਵੇਚਣ ਵਾਲਿਆਂ ਦਾ, ਜਾਂ ਜਿਹੜੇ ਪੰਜਾਬ ਨੂੰ ਬਚਾਉਣ ਲਈ ਅੱਜ ਵੀ ਦੁਹਾਈ ਪਾ ਰਹੇ ਨੇ, ਲਗਾਤਾਰ ਪ੍ਰਚਾਰ ਕਰੇ ਉਹਨਾਂ ਦਾ।
ਹੂੰ
ਹੁਣ ਇਹਨਾਂ ਨੇ ਸ਼ੁਰੂ ਕੀਤਾ ਪੰਜਾਬ ਬਚਾਓ ਯਾਤਰਾ।
ਹੂੰ
ਪੱਚੀ ਸਾਲ ਸਤਾਈ ਸਾਲ ਤੁਸੀਂ ਰਾਜ ਕਰ ਗਏ ਪੰਜਾਬ ਤੇ, ਉਦੋਂ ਚੇਤੇ ਨਹੀਂ ਆਇਆ ਯਾਰ ਪੰਜਾਬ ਦਾ ਇਹ ਪੰਜਾਬ ਵੀ ਬਚਾਉਣਾ।
ਹੂੰ
ਕਿਹੜੀ ਕਿਹੜੀ ਗੱਲ ਦਾ ਜ਼ਿਕਰ ਕਰਗੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਕਿ ਕਿੱਥੇ ਕਿੱਥੇ ਧੋਖਾ ਨਹੀਂ ਕੀਤਾ ਕੌਮ ਨਾਲ, ਪੰਥ ਨਾਲ, ਪੰਜਾਬ ਨਾਲ, ਕਿੱਥੇ ਕਿੱਥੇ ਤੁਸੀਂ ਹੱਕ ਨਹੀਂ ਵੇਚੇ, ਕਿੱਥੇ ਕਿੱਥੇ ਉਹ ਬੰਦੇ ਤੁਸੀਂ ਬੁੱਚੜ ਜਿਨ੍ਹਾਂ ਨੇ ਹਜ਼ਾਰਾਂ ਸਾਡੀਆਂ ਨੌਜਵਾਨ ਨੌਜਵਾਨ ਝੂਠੇ ਮੁਕਾਬਲਿਆਂ 'ਚ ਮਾਰੇ, ਸਾਡੀਆਂ ਨੌਜਵਾਨ ਮੁਟਿਆਰਾਂ ਕੁੜੀਆਂ ਦੀਆਂ ਬੇਪੱਤੀਆਂ ਕੀਤੀਆਂ ਕਰਾਈਆਂ, ਉਹਨਾਂ ਨੂੰ ਅਹੁਦਿਆਂ 'ਤੇ ਤੁਸੀਂ ਬਿਠਾਇਆ, ਉਹਨਾਂ ਨੂੰ ਤੁਸੀਂ ਸਟਾਰ ਲਾਏ, ਫੀਤੀਆਂ ਲਾਈਆਂ, ਉਹਨਾਂ ਨੂੰ ਬਚਾਇਆ ਵੀ ਤੁਸੀਂ ਜੇਲ੍ਹਾਂ ਤੋਂ, ਉਹਨਾਂ ਦੇ ਤੁਸੀਂ ਭੋਗਾਂ ਤੱਕ ਵੀ ਤੁਹਾਨੂੰ ਫਿਕਰ ਹੁੰਦਾ ਰਿਹਾ। ਇੱਕ ਪਾਸੇ ਉਹ ਲੋਕ ਨੇ ਜਿਹੜੇ ਇੰਨਾ ਕੁਛ ਕਰ ਕਰਾ ਕੇ ਵੀ ਅੱਜ ਵੀ ਕਹਿੰਦੇ ਆ ਕਿ ਅਸੀਂ ਪੰਜਾਬ ਬਚਾਉਣਾ ਜਾਂ ਅਸੀਂ ਤੁਰੇ ਹੋਏ ਆ।
ਹੂੰ
ਇਹ ਹੁਣ ਲੋਕਾਂ ਨੇ ਫੈਸਲਾ ਕਰਨਾ ਬਾਈ।
ਆਖਰੀ ਸਵਾਲ ਆ, ਨਿੱਕਾ ਜਿਹਾ ਜਵਾਬ ਦੇ ਦਿਓ, ਪਰ ਇਸ ਕੈਟਾਗਰੀ 'ਚ ਵੀ ਤੁਸੀਂ ਤੇ ਗੁਰਮੀਤ ਸਿੰਘ ਖੁੱਡੀਆਂ ਦੋਨੇ ਹੀ ਆਉਣੇ ਹੋ, ਫਿਰ ਉਹਨਾਂ 'ਚ ਕਿਵੇਂ ਲੋਕ ਫਰਕ ਕਰਨ?
ਗੁਰਮੀਤ ਸਿੰਘ ਖੁੱਡੀਆਂ ਲੋਕਾਂ ਨੇ ਦੇਖ ਲਿਆ, ਪਰਖ ਲਿਆ।
ਹੂੰ
ਮੈਂ ਲੰਬੀ ਹਲਕੇ ਦੇ ਪਿੰਡਾਂ 'ਚ ਗਿਆ, ਖੁਦ ਮੈਂ ਗੁਰਮੀਤ ਸਿੰਘ ਖੁੱਡੀਆਂ ਦੇ ਪਿੰਡ ਵੀ ਗਿਆ, ਉਹ ਕਦੇ ਸਾਡੇ ਤੱਕ ਕਦੇ ਆਏ ਹੀ ਨਹੀਂ ਯਾਰ।
ਓਕੇ।
ਲੰਬੀ ਹਲਕੇ ਦੇ ਵਿੱਚ ਲੋਕਾਂ ਨੇ ਕਿੱਡਾ ਵੱਡਾ, ਤੁਸੀਂ ਦੇਖੋ ਵੀ ਜਿਹੜਾ ਕਹਿੰਦੇ ਸੀ ਬਾਬਾ ਬੋਹੜ ਆ ਸਿਆਸਤ ਦਾ, ਉਹ ਉਹ ਪੱਟਤੀ ਸੀ, ਉਹਦੀ ਜੜ ਪੱਟਤੀ ਉਸ ਬੋਹੜ ਦੀ, ਉਹ ਮਾਰਿਆ ਪੱਟ ਕੇ ਲੋਕਾਂ ਨੇ।
ਹੂੰ
ਜਾਂਦਾ ਜਾਂਦਾ ਦੁਨੀਆ ਤੋਂ ਉਹ ਖੱਟ ਕੇ ਗਿਆ ਬਦਨਾਮੀ, ਤੁਸੀਂ ਦੇਖ ਲਓ ਹਨਾ। ਮੈਨੂੰ ਲੱਗਦਾ ਪਹਿਲੀ ਹਾਰ ਹੋਣੀ ਉਹਦੀ ਜ਼ਿੰਦਗੀ ਦੀ ਜਿਉਂ ਚੋਣਾਂ ਲੜਨ ਦਾ, ਸ਼ਾਇਦ ਇੱਕ ਵਾਰੀ ਹਾਰਿਆ ਹੋਊ।
ਨਹੀਂ, ਪਹਿਲਾਂ ਇੱਕ ਵਾਰੀ ਹਾਰੇ ਸੀ। ਹਾਂ ਹਾਂ
ਜਾਣੀ ਉਦੋਂ ਬਾਅਦ ਜਦੋਂ ਉਹ ਮਤਲਬ ਕਿ ਸਥਾਪਿਤ ਹੋ ਗਏ, ਉਦੋਂ ਬਾਅਦ ਤਾਂ ਪਹਿਲੀ ਹਾਰ ਆ।
ਹਾਂ, ਉਦੋਂ ਬਾਅਦ।
ਉਹਦੇ ਬਾਵਜੂਦ ਵੀ ਉਹ ਬੰਦਾ ਜਾ ਨਹੀਂ ਰਿਹਾ। ਗਿਆ ਹੀ ਸੀ ਉਹਦਾ ਮੁੰਡਾ ਇੱਕ ਪਿੰਡ 'ਚ ਆ, ਜਿੰਨੇ ਪਿੰਡਾਂ ਦੇ ਵਿੱਚ ਗੜੇਮਾਰੀ ਨਾਲ ਫਸਲਾਂ ਮਰ ਗਈਆਂ ਲੋਕਾਂ ਦੀਆਂ, ਕਦੇ ਬਾਤ ਨਹੀਂ ਪੁੱਛੀ ਯਾਰ ਜਾ ਕੇ।
ਹੂੰ
ਹੁਣ ਵੋਟਾਂ ਨੂੰ ਮੂੰਹ ਚੱਕ ਕੇ ਤੁਰ ਪਏ ਆ। ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਨਵਰੀਤ, ਇਹ ਬੰਦੇ ਲੋਕਾਂ ਦੇ ਵਿੱਚ ਆ ਕੇ ਸੱਥ 'ਚ ਘਰਾਂ 'ਚ ਆਉਂਦੇ ਨੇ, ਘਰਾਂ 'ਚ ਆਉਂਦੇ ਨੇ, ਪੈਲਸਾਂ 'ਚ ਮੀਟਿੰਗਾਂ ਕਰਦੇ ਨੇ, ਘਰਾਂ 'ਚ ਵੀ ਆਪਣੇ ਬੰਦਿਆਂ ਦੇ ਆ ਜਾਂਦੇ ਆ।
ਹੂੰ ਹੂੰ
ਇਹ ਬਿਨਾਂ ਆਪਣੇ ਬੰਦਿਆਂ ਤੋਂ, ਬਿਨਾਂ ਸਿਕਿਉਰਟੀਆਂ ਤੋਂ ਸੱਥਾਂ 'ਚ ਆ ਕੇ ਲੋਕਾਂ ਨਾਲ ਖੜ ਜਾਣ, ਲੋਕਾਂ ਕੋਲ ਪ੍ਰਚਾਰ ਕਰਨ, ਲੋਕਾਂ ਦੀ ਗੱਲ ਦਾ ਜਵਾਬ ਦੇ ਦੇਣ, ਮੈਂ ਮੰਨ ਜੂੰਗਾ ਵੀ ਇਹ ਵਾਕਈ ਬੰਦੇ ਨੇ ਦਮ ਹੈਗਾ ਕੋਈ। ਇਹ ਪੰਜਾਬ ਬਚਾਉਣ ਦੀ ਗੱਲ ਕਰਨ ਵਾਲੇ ਲੋਕ ਨੇ ਜਿਹੜੇ ਦੂਜੇ ਤੀਜੇ ਤੁਰੇ ਫਿਰਦੇ ਨੇ, ਜਾਂ ਜਿੰਨੇ ਵੀ ਆਪਾਂ ਦੇਖ ਰਹੇ ਹਾਂ ਕਾਂਗਰਸੀਆਂ ਵਾਲਾ ਕੰਮ ਵੀ ਦੇਖ ਰਹੇ ਹਾਂ। ਮੈਂ ਮੰਨ ਜੂ, ਮੈਂ ਚੋਣ ਵੀ ਨਹੀਂ ਲੜਦਾ, ਇੱਥੋਂ ਤੱਕ ਗੱਲ ਖੜ ਗਈ ਯਾਰ। ਮੈਂ ਜੇ ਇਹ ਬੰਦੇ ਆ ਕੇ ਉਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ, ਜਾਂ ਤੁਸੀਂ ਇੱਕ ਕੰਮ ਕਰਦੇ ਹੋ, ਮੈਂ ਤਾਂ ਲਗਾਤਾਰ ਕਹਿ ਰਿਹਾ, ਕੋਈ ਮੰਚ ਸਜਾ ਲਓ, ਸਾਰੇ ਸਿਆਸੀ ਇਕੱਠੇ ਕਰ ਲਓ, ਜਿੰਨੇ ਇੱਥੋਂ ਚੋਣ ਲੜ ਰਿਹਾ ਬਠਿੰਡੇ ਤੋਂ, ਅਸੀਂ ਵੀ ਆ ਜਾਂਗੇ। ਮੇਰੀਆਂ ਗੱਲਾਂ ਦਾ ਜਵਾਬ, ਮੇਰੇ ਸਵਾਲਾਂ ਦੇ ਜਵਾਬ, ਮੈਂ ਸਬੂਤ ਲੈ ਕੇ ਆਉਂਗਾ, ਇੱਕ ਇੱਕ ਸਵਾਲ ਪੁੱਛੂੰਗਾ ਸਾਰੇ ਉਮੀਦਵਾਰਾਂ ਨੂੰ, ਇਹ ਜਵਾਬ ਦੇ ਦੇਣ। ਮੈਥੋਂ ਜਿਹੜਾ ਮਰਜ਼ੀ ਸਵਾਲ ਦਾ ਜਵਾਬ ਲੈਣ, ਮੈਂ ਤਾਂ ਵੀ ਨਹੀਂ ਚੋਣ ਲੜਦਾ।
ਅਗਲੇ ਸਾਡਾ ਬਾਈਕਾਟ ਕਰੀ ਬੈਠੇ, ਤੁਸੀਂ ਮੰਚ ਸਜਾਉਣ ਨੂੰ ਕਹੀ ਜਾਂਦੇ ਹੋ, ਕੌਣ ਆਊਗਾ?
ਹਾਂ, ਇਹ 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 ਵੀ ਜੱਬ ਆ ਹੁਣ ਜਿਹੜੇ ਤਾਂ ਉਹਨਾਂ ਦੇ ਉਹੀ ਆ ਗਈ ਸੋਡੇ ਵਾਲੀ ਗੱਲ।
ਹੂੰ
ਹੁਣ ਇੱਕ ਹੋਰ ਗੱਲ ਸੁਣਨ ਵਾਲੀ ਹੈ, ਆਪਦੇ YouTube channel ਬਣਾ ਲਏ, ਸੱਥ ਚ ਆਪਦੇ ਦਸ ਕੁ ਬੰਦੇ ਬਿਠਾ ਲੈਂਦੇ।
ਹਾਂ ਹਾਂ
ਇਹ ਬਾਦਲਾਂ ਨੇ ਕੰਮ ਸ਼ੁਰੂ ਕੀਤਾ ਹੋਇਆ, ਉਹਨਾਂ ਤੋਂ ਜਾ ਕੇ ਉੱਥੇ ਬੁਲਾਉਂਦੇ ਰਹਿੰਦੇ ਆ, ਉਹ ਕਹਿੰਦੇ ਰਹਿੰਦੇ ਆ ਬਾਦਲ ਨੂੰ ਵੋਟ ਪਾਵਾਂਗੇ, ਹਰਸਿਮਰਤ ਨੂੰ ਵੋਟ ਪਾਵਾਂਗੇ, ਇਹਨੇ ਆਹ ਕਰਤਾ, ਇਹਨੇ ਉਹ ਕਰਤਾ।
ਹੂੰ
ਉਹ ਵੀ ਇੱਕ ਮਾਹੌਲ ਸੋਸ਼ਲ ਮੀਡੀਆ ਦੇ ਉੱਤੇ ਹਵਾ ਬਣਾਉਣ ਵਾਲੀ ਗੱਲ ਹੈ, ਉਹ ਵੀ ਮਾਹੌਲ ਇੱਕ ਸਿਰਜਿਆ ਜਾ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਧੰਨਵਾਦ।